ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਬਣਾਵਾਂਗੇ ਇੱਕਦਮ ਖੋਏ ਦੀ ਬਰਫ਼ੀ ਵਰਗੀ ਸੂਜੀ ਦੀ ਬਰਫ਼ੀ। ਸੂਜੀ ਦੀ ਬਰਫ਼ੀ ਬਹੁਤ ਹੀ ਘੱਟ ਟਾਈਮ ਦੇ ਵਿੱਚ ਬਣ ਜਾਂਦੀ ਆ ਤੇ ਇੱਕਦਮ ਇਹ ਬਰਫ਼ੀ ਸੌਫਟ ਬਣ ਕੇ ਤਿਆਰ ਹੋਵੇਗੀ। ਵੀਡੀਓ ਤੇ ਲਾਸਟ ਤੱਕ ਬਣੇ ਰਹੋ, ਆਪਾਂ ਬਹੁਤ ਹੀ ਫਟਾਫਟ ਇਹ ਬਰਫ਼ੀ ਬਣਾ ਕੇ ਤਿਆਰ ਕਰਾਂਗੇ। ਚੈਨਲ ਤੇ ਪਹਿਲੀ ਵਾਰ ਆਏ ਜੇ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਸੂਜੀ ਦੀ ਬਰਫ਼ੀ ਬਣਾਉਣ ਵਾਸਤੇ ਇੱਥੇ ਮੈਂ ਦੇਸੀ ਘਿਓ ਲਿਆ ਏ। 4 ਚਮਚ ਦੇਸੀ ਘਿਓ ਆਪਾਂ ਇੱਕ ਵਾਰ ਗਰਮ ਹੋਣ ਵਾਸਤੇ ਰੱਖ ਦਾਂਗੇ। ਜੇਕਰ ਮੈਂ ਇੱਥੇ ਅੱਧੀ ਕੌਲੀ ਘਿਓ ਦੀ ਲਵਾਂਗੀ ਤੇ ਇੱਕ ਕੌਲੀ ਇੱਥੇ ਮੈਂ ਸੂਜੀ ਦੀ ਲਵਾਂਗੀ। ਤੁਸੀਂ ਥੋੜਾ ਘਿਓ ਘੱਟ ਵੀ ਲੈ ਸਕਦੇ ਜੇ। ਜਦੋਂ ਆਪਾਂ ਸੂਜੀ ਨੂੰ ਭੁੰਨਣਾ ਏ, ਆਪਾਂ ਗੈਸ ਦੀ ਫਲੇਮ ਇੱਕਦਮ ਲੋ ਤੇ ਕਰਕੇ ਫੇਰ ਹੀ ਸੂਜੀ ਨੂੰ ਭੁੰਨਾਂਗੇ। ਸੂਜੀ ਦਾ ਜਿਹੜਾ ਕਲਰ ਏ ਉਹ ਬਿਲਕੁਲ ਵੀ ਆਪਾਂ ਚੇਂਜ ਨਹੀਂ ਹੋਣ ਦੇਣਾ। 5 ਮਿੰਟਾਂ ਦੇ ਵਿੱਚ ਹੀ ਸੂਜੀ ਚੰਗੀ ਤਰ੍ਹਾਂ ਭੁੱਜ ਜਾਂਦੀ ਆ। ਇਹਦੇ ਵਿੱਚ ਜੋ ਘਿਓ ਹੁੰਦਾ ਹੈ ਉਹ ਇਸ ਤਰੀਕੇ ਨਾਲ ਥੋੜਾ ਅਲੱਗ ਨਜ਼ਰ ਆਉਣ ਲੱਗ ਜਾਂਦਾ ਹੈ। ਜਦੋਂ ਸੂਜੀ ਇਸ ਤਰ੍ਹਾਂ ਭੁੱਜ ਜੇਗੀ, ਫਿਰ ਆਪਾਂ ਇਹਦੇ ਵਿੱਚ ਗੈਸ ਬੰਦ ਕਰਕੇ 4 ਤੋਂ 5 ਚਮਚ ਇਹਦੇ ਵਿੱਚ ਆਪਾਂ ਦੁੱਧ ਪਾ ਦਾਂਗੇ। ਦੁੱਧ ਉਬਲਿਆ ਹੋਇਆ ਦੁੱਧ, 4 ਚਮਚ ਜਿੰਨਾ ਦੁੱਧ ਪਾ ਕੇ ਆਪਾਂ ਇਸ ਦੁੱਧ ਨੂੰ ਵੀ ਸੂਜੀ ਵਿੱਚ ਚੰਗੀ ਤਰ੍ਹਾਂ ਮਿਲਾ ਦਾਂਗੇ। ਇੰਨਾ ਦੁੱਧ ਪਾਉਣ ਦੇ ਨਾਲ ਜੋ ਸੂਜੀ ਆ ਉਹ ਥੋੜੀ ਫੁੱਲ ਜਾਂਦੀ ਆ। ਹੁਣ ਆਪਾਂ ਸੂਜੀ ਨੂੰ ਚੰਗੀ ਤਰ੍ਹਾਂ ਠੰਡਾ ਕਰਕੇ ਫਿਰ ਇਹਦੇ ਵਿੱਚ 4 ਚਮਚ ਜਿੰਨਾ ਮਿਲਕ ਪਾਊਡਰ ਮਿਲਾ ਦਾਂਗੇ। ਹੁਣ ਜੇਕਰ ਆਪਣੇ ਕੋਲ ਮਿਲਕ ਪਾਊਡਰ ਨਾ ਹੋਵੇ ਤਾਂ ਆਪਾਂ ਇਹਦੇ ਵਿੱਚ ਦੁੱਧ ਉੱਪਰ ਆਈ ਹੋਈ ਜੋ ਕਰੀਮ ਹੁੰਦੀ ਆ ਉਹ ਪਾ ਸਕਦੇ ਹਾਂ। ਕਰੀਮ ਪਾਉਣ ਦੇ ਨਾਲ ਵੀ ਆਪਾਂ ਨੂੰ ਬਰਫੀ ਦੇ ਵਿੱਚੋਂ ਇੱਕਦਮ ਖੋਏ ਵਾਲਾ ਟੈਕਸਚਰ ਮਿਲੇਗਾ। ਮਿਲਕ ਪਾਊਡਰ ਜਦੋਂ ਵੀ ਤੁਸੀਂ ਇਹਦੇ ਵਿੱਚ ਪਾਓ ਤਾਂ ਤੁਹਾਡੀ ਜੋ ਸੂਜੀ ਉਹ ਇੱਕਦਮ ਠੰਡੀ ਹੋਣੀ ਚਾਹੀਦੀ ਆ। ਗਰਮ ਸੂਜੀ ਵਿੱਚ ਪਾਓਗੇ ਤੇ ਮਿਲਕ ਪਾਊਡਰ ਦੀਆਂ ਗੰਢਾਂ ਵੱਜ ਜਾਣਗੀਆਂ। ਮਿਲਕ ਪਾਊਡਰ ਪਾ ਕੇ ਚੰਗੀ ਤਰ੍ਹਾਂ ਮਿਲਾ ਕੇ ਇੱਕ ਸਾਈਡ ਤੇ ਕਰ ਦਾਂਗੇ ਤੇ ਹੁਣ ਆਪਾਂ ਚਾਸ਼ਨੀ ਤਿਆਰ ਕਰ ਲੈਂਦੇ ਆ। ਸੇਮ ਜੋ ਕੌਲੀ ਮੈਂ ਸੂਜੀ ਦੀ ਲਈ ਸੀ ਉਹੀ ਕੌਲੀ ਮੈਂ ਖੰਡ ਦੀ ਲਈ ਆ। ਇੱਕ ਕੌਲੀ ਖੰਡ ਦੀ ਦੇ ਵਿੱਚ ਆਪਾਂ ਅੱਧੀ ਕੌਲੀ ਪਾਣੀ ਪਾ ਦਾਂਗੇ। ਆਪਾਂ ਜੋ ਚਾਸ਼ਨੀ ਆ ਇੱਕਦਮ ਇੱਕ ਤਾਰ ਵਾਲੀ ਤਿਆਰ ਕਰਨੀ ਆ। ਸਵਾਦ ਦੇ ਲਈ ਤੁਸੀਂ ਇਹਦੇ ਵਿੱਚ ਇਲਾਇਚੀ ਦਾ ਪਾਊਡਰ ਜਾਂ ਫਿਰ ਕੇਸਰ ਦੇ ਧਾਗੇ ਪਾ ਸਕਦੇ ਜੇ। ਚਾਸ਼ਨੀ ਇੱਕਦਮ ਬਣ ਚੁੱਕੀ ਆ, ਮੈਂ ਤੁਹਾਨੂੰ ਇੱਕ ਵਾਰ ਦਿਖਾ ਦਿੰਨੀ ਆ। ਪੂਰੀ ਇੱਕ ਤਾਰ ਦੀ ਆਪਾਂ ਇਸ ਤਰ੍ਹਾਂ ਇਹ ਚਾਸ਼ਨੀ ਬਣਾ ਕੇ ਤਿਆਰ ਕਰਨੀ ਆ। ਗੈਸ ਬੰਦ ਕਰਕੇ ਹੁਣ ਆਪਾਂ ਇਹਦੇ ਵਿੱਚ ਜੋ ਸੂਜੀ ਭੁੰਨ ਕੇ ਰੱਖੀ ਸੀ ਸੂਜੀ ਪਾ ਦਾਂਗੇ। ਇੱਕ ਵਾਰ ਆਪਾਂ ਜਦੋਂ ਸੂਜੀ ਨੂੰ ਚਾਸ਼ਨੀ ਦੇ ਵਿੱਚ ਪਾਉਣਾ ਹੈ ਉਦੋਂ ਗੈਸ ਬੰਦ ਕਰ ਦੇਣਾ ਹੈ, ਪਰ ਫਿਰ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਲਾ ਕੇ ਤੇ ਗੈਸ ਨੂੰ ਫਿਰ ਤੋਂ ਔਨ ਕਰਾਂਗੇ, ਪਰ ਗੈਸ ਦੀ ਜੋ ਫਲੇਮ ਹੈ ਉਹ ਆਪਾਂ ਇੱਕਦਮ ਲੋ ਤੇ ਰੱਖਣੀ ਆ।
ਮਿਲਾਉਂਦਿਆਂ ਹੋਇਆਂ ਜੇਕਰ ਤੁਹਾਨੂੰ ਬਰਫ਼ੀ ਦੇ ਵਿੱਚ ਕੋਈ ਵੀ ਮਿਲਕ ਪਾਊਡਰ ਦੀ ਗੰਢ ਲੱਗਦੀ ਹੋਵੇ ਤਾਂ ਤੁਸੀਂ ਉਹਨੂੰ ਦਬਾਉਂਦੇ ਹੋਏ ਚੰਗੀ ਤਰ੍ਹਾਂ ਵਿੱਚ ਹੀ ਮਿਕਸ ਕਰ ਦੇਣਾ ਹੈ। ਚੰਗੀ ਤਰ੍ਹਾਂ ਮਿਲਾਉਣ ਤੋਂ ਬਾਅਦ ਆਪਾਂ ਲੋ ਫਲੇਮ ਦੇ ਉੱਪਰ ਸਿਰਫ ਇਹਨੂੰ 5 ਮਿੰਟ ਵਾਸਤੇ ਹੀ ਪਕਾਉਣਾ ਹੈ, ਇਸ ਤੋਂ ਜ਼ਿਆਦਾ ਆਪਾਂ ਇਹਨਾਂ ਨੂੰ ਨਹੀਂ ਪਕਾਉਣਾ। ਫਿਰ ਆਪਾਂ ਗੈਸ ਬੰਦ ਕਰ ਦਾਂਗੇ। ਗੈਸ ਬੰਦ ਕਰਕੇ ਜਾਂ ਤੁਸੀਂ ਹਵਾ ਵਿੱਚ ਇਹਨੂੰ ਰੱਖ ਕੇ ਜਾਂ ਫਿਰ ਤੁਸੀਂ ਇਸੇ ਤਰੀਕੇ ਨਾਲ ਇਹਨੂੰ ਜਦੋਂ ਥੋੜ੍ਹੀ ਦੇਰ ਮਿਲਾਈ ਜਾਓਗੇ ਤੇ ਬਰਫ਼ੀ ਦਾ ਜੋ ਮਿਕਸਚਰ ਹੈ ਇਹਨੇ ਇੱਕਦਮ ਡੋ ਫਾਰਮ ਦੇ ਵਿੱਚ ਆ ਜਾਣਾ ਹੈ। ਬਿਲਕੁਲ ਇਸ ਤਰੀਕੇ ਦੇ ਨਾਲ ਇਹਨੂੰ ਮੈਂ ਇੱਕਦਮ ਠੰਡਾ ਕਰ ਲਿਆ ਹੈ। ਤੁਸੀਂ ਦੇਖੋ ਇਹ ਹੱਥਾਂ ਨਾਲੋਂ ਚਿਪਕਣੋਂ ਹਟ ਗਈ ਆ। ਹੁਣ ਆਪਾਂ ਇਹਨੂੰ ਕਿਸੇ ਟਰੇ ਦੇ ਵਿੱਚ ਥੋੜ੍ਹਾ ਜਿਹਾ ਘਿਓ ਲਾ ਕੇ ਜਾਂ ਇਸ ਤਰ੍ਹਾਂ ਬਟਰ ਪੇਪਰ ਲਾ ਕੇ ਸੈੱਟ ਕਰ ਦਾਂਗੇ। ਤੁਸੀਂ ਦੇਖੋ ਬਰਫ਼ੀ ਕਿੰਨੀ ਜ਼ਿਆਦਾ ਪਤਲੀ ਸੀ, ਪਰ ਜਿਉਂ-ਜਿਉਂ ਇਹਨੂੰ ਆਪਾਂ ਠੰਡਾ ਕੀਤਾ ਹੈ ਇੱਕਦਮ ਇਹ ਡੋ ਫਾਰਮ 'ਚ ਆ ਗਈ ਆ। ਥੋੜ੍ਹੇ ਜਿਹੇ ਡਰਾਈ ਫਰੂਟ ਲਗਾ ਕੇ ਤੇ ਇਹਨੂੰ ਆਪਾਂ ਸੈੱਟ ਹੋਣ ਲਈ ਰੱਖਾਂਗੇ। ਹੁਣ ਇਹ ਜੋ ਬਰਫ਼ੀ ਹੁੰਦੀ ਆ ਇਹਨੂੰ ਆਪਾਂ ਜੇਕਰ ਫਰਿੱਜ ਵਿੱਚ ਰੱਖਾਂਗੇ ਤੇ ਇਹ ਜਿਸ ਤਰ੍ਹਾਂ ਹੁਣ ਸਰਦੀ ਦਾ ਮੌਸਮ ਹੈ 5 ਤੋਂ 10 ਮਿੰਟਾਂ ਵਿੱਚ ਹੀ ਇਹਨੇ ਸੈੱਟ ਹੋ ਜਾਣਾ।
ਬਾਹਰ ਇਹਨੂੰ ਜ਼ਿਆਦਾ ਸਮਾਂ ਵੀ ਲੱਗ ਸਕਦਾ ਹੈ।
ਇਸ ਤਰੀਕੇ ਦੇ ਨਾਲ ਤੁਸੀਂ ਡਰਾਈ ਫਰੂਟ ਪਾ ਕੇ ਥੋੜ੍ਹਾ ਜਿਹਾ ਕਿਸੇ ਚੀਜ਼ ਨਾਲ ਦਬਾ ਦਿਓ, ਇਹਦੇ ਨਾਲ ਡਰਾਈ ਫਰੂਟ ਅੰਦਰ ਤੱਕ ਵਧੀਆ ਸੈੱਟ ਹੋ ਜਾਣਗੇ। ਹੁਣ ਇਸ ਬਰਫ਼ੀ ਨੂੰ ਮੈਂ 5-10 ਮਿੰਟ ਵਾਸਤੇ ਫਰਿੱਜ ਦੇ ਵਿੱਚ ਸੈੱਟ ਹੋਣ ਲਈ ਰੱਖ ਦਾਂਗੀ। 5 ਮਿੰਟ ਜਿੰਨਾ ਹੀ ਸਮਾਂ ਲੱਗਾ ਹੈ, ਬਰਫ਼ੀ ਇੱਕਦਮ ਸੈੱਟ ਹੋ ਗਈ ਆ ਤੇ ਬਰਫ਼ੀ ਦਾ ਕਲਰ ਦੇਖੋ ਤੁਸੀਂ ਬਿਲਕੁਲ ਵੀ ਨਹੀਂ। ਹੁਣ ਮੈਂ ਇੱਕ ਵਾਰ ਤੁਹਾਨੂੰ ਬਰਫ਼ੀ ਦੇ ਪੀਸ ਵੀ ਕੱਟ ਕੇ ਦਿਖਾ ਦਿੰਨੀ ਆ।
ਜੇਕਰ ਤੁਸੀਂ ਇਹ ਵੀਡੀਓ ਪਹਿਲੀ ਵਾਰ ਇਸ ਚੈਨਲ ਦੇ ਉੱਤੇ ਦੇਖਦੇ ਪਏ ਜੇ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਦੀ ਬੈਲ ਨੂੰ ਵੀ ਪ੍ਰੈਸ ਕਰ ਦਿਓ। ਇਹਦੇ ਨਾਲ ਮੇਰੀ ਆਉਣ ਵਾਲੀ ਹਰ ਇੱਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਜਾਵੇਗਾ।
ਇਸ ਬਰਫ਼ੀ ਨੂੰ ਬਣਾਉਂਦੇ ਸਮੇਂ ਸਭ ਤੋਂ ਮੇਨ ਧਿਆਨ ਰੱਖਣ ਵਾਲੀ ਗੱਲ ਇਹ ਆ ਕਿ ਇੱਕ ਤਾਂ ਜੋ ਚਾਸ਼ਨੀ ਉਹ ਪੂਰੀ ਇੱਕ ਤਾਰ ਦੀ ਬਣੀ ਹੋਵੇ, ਦੂਸਰਾ ਜਦੋਂ ਆਪਾਂ ਸੂਜੀ ਨੂੰ ਭੁੰਨਣਾ ਏ ਇਹਦਾ ਰੰਗ ਨਹੀਂ ਆਪਾਂ ਬਦਲਣ ਦੇਣਾ ਤੇ ਇਹਦੇ ਵਿੱਚ ਆਪਾਂ ਮਿਲਕ ਪਾਊਡਰ ਨਾ ਹੋਵੇ ਤਾਂ ਕਰੀਮ ਜ਼ਰੂਰ ਪਾ ਦੇਣੀ ਆ। ਕਰੀਮ ਪਾਉਣ ਦੇ ਨਾਲ ਤੇ ਮਿਲਕ ਪਾਊਡਰ ਪਾਉਣ ਦੇ ਨਾਲ ਇੱਕ ਤਾਂ ਬਰਫ਼ੀ ਵਿੱਚੋਂ ਖੋਏ ਦਾ ਸਵਾਦ ਮਿਲਦਾ ਏ ਤੇ ਇੱਕ ਜੋ ਬਰਫ਼ੀ ਆ ਉਹ ਬਣਦੀ ਵੀ ਬਹੁਤ ਜ਼ਿਆਦਾ ਸੌਫਟ ਏ।
ਬਰਫ਼ੀ ਦੇ ਪੀਸ ਕੱਟਣ ਤੋਂ ਬਾਅਦ ਮੈਂ ਤੁਹਾਨੂੰ ਇੱਕ ਵਾਰ ਚੈੱਕ ਵੀ ਕਰਾ ਦਿੰਨੀ ਆ ਕਿ ਬਰਫ਼ੀ ਕਿੰਨੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੋਈ ਆ। ਤੁਸੀਂ ਇਸ ਤਰੀਕੇ ਦੇ ਨਾਲ ਇੱਕ ਵਾਰ ਇਹ ਬਰਫ਼ੀ ਬਣਾ ਕੇ ਜ਼ਰੂਰ ਦੇਖਿਓ, ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਵੇਗੀ।
ਅੱਜ ਦੀ ਵੀਡੀਓ ਜੇਕਰ ਤੁਹਾਨੂੰ ਵਧੀਆ ਲੱਗੀ ਆ, ਵੀਡੀਓ ਨੂੰ ਲਾਈਕ ਕਰ ਦਿਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।